ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀਓ, ਆਪਾਂ ਪਿਛਲੇ ਦਿਨਾਂ ਤੋਂ ਵਾਹਿਗੁਰੂ ਦੀ ਬਖਸ਼ਿਸ਼ ਦੇ ਨਾਲ ਆਪ ਜੀ ਦੇ ਪਿਆਰ ਦਾ ਸਦਕਾ ਖਾਲਸਾ ਰਾਜ ਕਿਵੇਂ ਗਿਆ, ਇਹਦੇ ਪ੍ਰਤੀ ਵਿਚਾਰਾਂ ਆਪਾਂ ਸਾਂਝੀਆਂ ਕਰਦੇ ਆ ਰਹੇ ਹਾਂ। ਕੱਲ੍ਹ ਤੱਕ ਜੋ ਆਪਾਂ ਵਿਚਾਰ ਦੇ ਅਧੀਨ ਇਤਿਹਾਸ ਸਾਂਝਾ ਕੀਤਾ ਸੀ, ਉਹ ਆਪ ਸਭ ਨੂੰ ਪਤਾ ਹੈ ਕਿ ਮਹਾਰਾਜਾ ਖੜਕ ਸਿੰਘ ਨੂੰ ਕਿਵੇਂ ਸਾਜ਼ਿਸ਼ਾਂ ਦੇ ਅਧੀਨ ਇੱਕ ਸਾਲ ਅਠਾਈ ਦਿਨ ਕੈਦ ਰੱਖ ਕੇ ਡੋਗਰਿਆਂ ਨੇ ਉਹਨੂੰ ਥੋੜ੍ਹੀ ਥੋੜ੍ਹੀ ਜ਼ਹਿਰ ਦੇ ਕੇ ਬਿਮਾਰ ਕਰਕੇ ਨੌ ਮਹੀਨੇ ਬਿਮਾਰੀ ਦੀ ਹਾਲਤ ਵਿੱਚ ਰਿਹਾ ਤੇ ਆਖਰਕਾਰ ਖਤਮ ਕਰਤਾ। ਇਹਦੇ ਵਿੱਚ ਤੁਹਾਨੂੰ ਕੁਝ ਗੱਲਾਂ ਦਾ ਪਤਾ ਲੱਗਿਆ ਹੋਵੇ ਕਿ ਕਿਵੇਂ ਬੇਵਿਸ਼ਵਾਸੀ ਜਿਹੜੀ ਹੈ ਇੱਕ ਪਰਿਵਾਰ ਦੇ ਵਿੱਚ, ਰਾਜ ਵਿੱਚ, ਸਰਦਾਰਾਂ ਦੇ ਵਿੱਚ ਉਹਨਾਂ ਨੇ ਪੈਦਾ ਕੀਤੀ, ਜਿਸ ਕਰਕੇ ਐਸੀਆਂ ਚਾਲਾਂ ਚੱਲੀਆਂ, ਐਸੇ ਕੰਨ ਭਰੇ ਕਿ ਜਿਹੜੇ ਉਸ ਸਮੇਂ ਦੇ ਸਰਦਾਰ ਸੀ, ਸਿੱਖ ਸਰਦਾਰ ਜਾਂ ਫੌਜਾਂ ਦੇ ਸਰਦਾਰ, ਜਾਂ ਕਹਿ ਲਓ ਕਿ ਇਹ ਪਿਓ ਪੁੱਤਰ ਦਾ ਰਿਸ਼ਤਾ ਵੀ ਇੱਕ ਹਿਸਾਬ ਦੇ ਨਾਲ ਉੱਥੇ ਸ਼ੱਕ ਦੀ ਨਿਗਾਹ ਦੇ ਨਾਲ ਦੇਖਿਆ ਜਾਂਦਾ ਹੈ ਕਿ ਉਹ ਪੁੱਤਰ ਨੂੰ ਵੀ ਆਪਣੇ ਪਿਓ ਦੇ ਉੱਤੇ ਭਰੋਸਾ ਨਹੀਂ ਰਹਿ ਜਾਂਦਾ ਵੀ ਮੇਰਾ ਪਿਤਾ ਇਹੋ ਜਿਹੀ ਸਾਜ਼ਿਸ਼ ਕਰ ਸਕਦਾ, ਜਾਂ ਪਤਨੀ ਨੂੰ ਵੀ ਇਹੋ ਜਿਹਾ ਸੋਚਣ ਤੇ ਮਜਬੂਰ ਕਰ ਦਿੱਤਾ ਜਾਂਦਾ, ਇਹੋ ਜਿਹੀਆਂ ਸਾਜ਼ਿਸ਼ਾਂ ਕੀਤੀਆਂ ਜਾਂਦੀਆਂ ਕਿ ਵੀ ਤੇਰਾ ਪਤੀ ਜਿਹੜਾ ਹੈਗਾ ਉਹ ਰਾਜ ਭਾਗ ਵਾਸਤੇ ਖਤਰਨਾਕ ਹੈ। ਇਸ ਤਰ੍ਹਾਂ ਮਹਾਰਾਜਾ ਖੜਕ ਸਿੰਘ ਦੇ ਨਾਲ ਇਹ ਇਹ ਘਟਨਾ ਵਾਪਰੀ। ਉੱਧਰ ਜਦੋਂ ਦੇਖਿਆ ਜਾਵੇ ਕਿ ਕੰਵਰ ਨੌ ਨਿਹਾਲ ਸਿੰਘ ਮਹਾਰਾਜਾ ਖੜਕ ਸਿੰਘ ਤੋਂ ਬਾਅਦ ਰਾਜ ਗੱਦੀ ਦੇ ਉੱਤੇ ਬੈਠਦਾ ਹੈ। ਅੱਠ ਅਕਤੂਬਰ ਨੂੰ ਉਹਦੇ ਪਿਤਾ ਨੂੰ ਰਾਤ ਨੂੰ ਲਾਹਿਆ ਜਾਂਦਾ, ਨੌ ਅਕਤੂਬਰ ਅਠਾਰਾਂ ਸੌ ਉਨਤਾਲੀ ਨੂੰ ਉਹ ਰਾਜ ਭਾਗ ਸੰਭਾਲਦਾ। ਕੰਵਰ ਨੌ ਨਿਹਾਲ ਸਿੰਘ ਭਾਵੇਂ ਛੋਟੀ ਉਮਰ ਦਾ ਸੀ, ਪਰ ਉਹਦੇ ਉੱਤੇ ਆਸਾਂ ਜਿਹੜੀਆਂ ਸੀ ਬਹੁਤ ਵੱਡੀਆਂ ਸੀ, ਕਿਉਂਕਿ ਬਚਪਨ ਤੋਂ ਹੀ ਇੱਕ ਸੂਰਮਾ ਬਹਾਦਰ ਸਿਪਾਹੀ ਸੀ ਤੇ ਮਹਾਰਾਜਾ ਰਣਜੀਤ ਸਿੰਘ ਵੀ ਬੜੇ ਪਿਆਰ ਦੇ ਨਾਲ ਉਹਨੂੰ ਇਸ ਤਰ੍ਹਾਂ ਤੱਕਦਾ ਸੀ ਕਿ ਆਉਣ ਵਾਲੇ ਭਵਿੱਖ ਦੇ ਅੰਦਰ ਖਾਲਸਾ ਰਾਜ ਵਾਸਤੇ ਇੱਕ ਬਹੁਤ ਵੱਡਾ ਬਹਾਦਰ ਜਿਹੜਾ ਹੈ ਯੋਧਾ ਸਾਬਤ ਹੋਵੇਗਾ ਤੇ ਇਸ ਰਾਜ ਭਾਗ ਨੂੰ ਆਉਣ ਵਾਲੇ ਸਮੇਂ ਦੇ ਅੰਦਰ ਸੰਭਾਲੇਗਾ। ਖੈਰ, ਕਈ ਇਤਿਹਾਸਕਾਰ ਤੇ ਇੱਥੋਂ ਤੱਕ ਵੀ ਕਹਿੰਦੇ ਨੇ ਕਿ ਜਿਵੇਂ ਮਹਾਰਾਜਾ ਰਣਜੀਤ ਸਿੰਘ ਤੇ ਦਰਮਿਆਨ ਜੇ ਖੜਕ ਸਿੰਘ ਨਾ ਹੁੰਦਾ ਤੇ ਸ਼ਾਇਦ ਰਾਜ ਭਾਗ ਜਿਹੜਾ ਸੀ ਏਡੀ ਜਲਦੀ ਪੰਜਾਬ ਦਾ ਇਹ ਖਾਲਸਾ ਰਾਜ ਖਤਮ ਨਾ ਹੁੰਦਾ। ਤੇ ਕਨਿੰਗਮ ਨੇ ਇੱਥੋਂ ਤੱਕ ਵੀ ਗੱਲ ਲਿਖੀ ਕਿ ਜੇ ਕੰਵਰ ਨੌ ਨਿਹਾਲ ਸਿੰਘ ਬਹੁਤਾ ਸਮਾਂ ਥੋੜ੍ਹਾ ਸਮਾਂ ਹੋਰ ਜਿਉਂਦਾ ਰਹਿ ਜਾਂਦਾ ਤੇ ਅਫਗਾਨਿਸਤਾਨ ਦੇ ਇਲਾਕੇ ਦੇ ਉੱਤੇ ਵੀ ਇਹਨੇ ਆਪਣੀ ਜਿੱਤ ਪ੍ਰਾਪਤ ਕਰਕੇ ਅਫਗਾਨਿਸਤਾਨ ਨੂੰ ਵੀ ਆਪਣੇ ਵਿੱਚ ਖਾਲਸਾ ਰਾਜ ਦੇ ਵਿੱਚ ਰਲਾ ਲੈਣਾ। ਸਿਪਾਹੀ ਸੀ ਇੱਕ, ਔਰ ਬਚਪਨ ਤੋਂ ਹੀ ਇਹਨੂੰ ਜਿਹੜੀ ਸੀ ਲਗਨ ਸੀ ਜੰਗ ਯੋਧੇ ਵਾਲੇ ਵਾਲੇ ਪਾਸੇ। ਤੇ ਮੈਂ ਬੇਨਤੀ ਕਰਾਂ ਆਪਾਂ ਉਸ ਜਗ੍ਹਾ ਤੇ ਉੱਤੇ ਆਈਏ ਕਿ ਕੰਵਰ ਨੌ ਨਿਹਾਲ ਸਿੰਘ ਆਪਣੇ ਪਿਤਾ ਦੀ ਚਿਤਾ ਨੂੰ ਅੱਗ ਲਗਾ ਰਿਹਾ ਮਹਾਰਾਜਾ ਖੜਕ ਸਿੰਘ ਦੀ, ਤੇ ਦੂਸਰੇ ਪਾਸੇ ਡੋਗਰੇ ਜਿਹੜੀ ਨੇ ਉਹ ਚਾਲਾਂ ਚੱਲਦੇ ਪਏ ਨੇ। ਚਾਲਾਂ ਉਹਨਾਂ ਨੇ ਪਹਿਲੋਂ ਵੀ ਚੱਲੀਆਂ ਸੀ। ਇੱਕ ਸਾਲ ਅਠਾਈ ਇਹ ਦਿਨ ਜਿਹੜਾ ਕੰਵਰ ਨੌ ਨਿਹਾਲ ਸਿੰਘ ਨੇ ਰਾਜ ਕੀਤਾ ਏ ਆਪਣੇ ਪਿਤਾ ਦੇ ਲੱਥਣ ਤੋਂ ਬਾਅਦ, ਉਹਦੇ ਦਰਮਿਆਨ ਉਹਨਾਂ ਨੇ ਫੌਜਾਂ ਦੇ ਵਿੱਚ ਬੇਵਿਸ਼ਵਾਸੀ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਕਿ ਅੰਗਰੇਜ਼ਾਂ ਦੇ ਨਾਲੋਂ ਜਿਹੜੀ ਸੰਧੀ ਸੀ ਉਹਨੂੰ ਤੋੜਨ ਵਾਸਤੇ, ਉਹਨਾਂ ਅੰਗਰੇਜ਼ਾਂ ਦੇ ਦਰਮਿਆਨ ਬੇਵਿਸ਼ਵਾਸੀ ਪੈਦਾ ਕਰਨ ਵਾਸਤੇ ਇਹਨਾਂ ਨੇ ਕੁਝ ਚਿੱਠੀਆਂ ਵੀ ਲਿਖੀਆਂ। ਧਿਆਨ ਸਿੰਘ ਡੋਗਰੇ ਨੇ ਅੱਗੇ ਵਰਗੀਆਂ ਚਾਲਾਂ ਵੀ ਚੱਲੀਆਂ, ਪਰ ਉਹਨਾਂ ਚਾਲਾਂ ਦਾ ਪਰਦਾ ਜਿਹੜਾ ਸੀ ਫਾਸ਼ ਕਰ ਦਿੱਤਾ ਕੰਵਰ ਨੌ ਨਿਹਾਲ ਸਿੰਘ ਨੇ ਆਪਣੀ ਬੜੀ ਸਿਆਣਪ ਦੇ ਨਾਲ, ਜਿੱਥੇ ਅੰਗਰੇਜ਼ਾਂ ਨੂੰ ਪਤਾ ਲੱਗ ਗਿਆ ਕਿ ਜੋ ਪ੍ਰਚਾਰ ਕੰਵਰ ਨੌ ਨਿਹਾਲ ਸਿੰਘ ਦੇ ਖਿਲਾਫ ਕੀਤਾ ਜਾ ਰਿਹਾ ਜਾਂ ਚਿੱਠੀਆਂ ਇਹਦੇ ਨਾਂ ਤੇ ਲਿਖੀਆਂ ਗਈਆਂ ਨੇ ਉਹ ਬਿਲਕੁਲ ਝੂਠੀਆਂ ਨੇ, ਕਿ ਇਹਨਾਂ ਨੇ ਦੋਸਤ ਮੁਹੰਮਦ ਖਾਨ ਦੀ ਮਦਦ ਕਰ ਕੀਤੀ ਹੈ ਕਿ ਕਰਨਾ ਚਾਹੁੰਦਾ ਜਾਂ ਇੱਦਾਂ ਦੀਆਂ ਸੀ, ਕਿਉਂਕਿ ਅਫਗਾਨਿਸਤਾਨ ਦੇ ਉੱਤੇ ਸ਼ਾਹ ਸ਼ੁਜਾਨ ਨੂੰ ਰਾਜ ਦਿੱਤਾ ਗਿਆ ਸੀ ਤੇ ਉਹਨੂੰ ਉਤਾਰਨ ਵਾਸਤੇ ਕਿ ਉਲਟ ਅੰਗਰੇਜ਼ਾਂ ਦੇ ਉਲਟ ਚੱਲ। ਪਰ ਹੁਣ ਕੀ ਹੋਇਆ ਕਿ ਜਦੋਂ ਇੱਧਰ ਕੰਵਰ ਨੌ ਨਿਹਾਲ ਸਿੰਘ ਆਪਣੇ ਪਿਤਾ ਦੀ ਚਿਤਾ ਨੂੰ ਅਗਨੀ ਦੇ ਰਿਹਾ, ਉਧਰਲੇ ਪਾਸੇ ਧਿਆਨ ਸਿੰਘ ਡੋਗਰਾ ਜਿਹੜਾ ਸੀ ਉਹ ਕੀ ਸੋਚੀ ਬੈਠਾ ਸੀ। ਧਿਆਨ ਸਿੰਘ ਡੋਗਰੇ ਨੇ ਹੁਣ ਨਾਲ ਕੁਝ ਲੋਕਾਂ ਨੂੰ ਰਲਾ ਕੇ ਆਪਣੇ ਨਾਲ ਸ਼ਾਮਲ ਕਰਕੇ ਕਿਹੋ ਜਿਹੀ ਸਾਜ਼ ਚੱਲੀ ਸੀ, ਕਿਹੋ ਜਿਹੀ ਤਿਆਰੀ ਕੀਤੀ ਹੋਈ ਸੀ ਕਿ ਜਿਸ ਰਸਤੇ ਤੋਂ ਗੁਜ਼ਰ ਕੇ, ਜਿਸ ਦਰਵਾਜ਼ੇ ਤੋਂ ਗੁਜ਼ਰ ਕੇ ਅੰਦਰ ਕਿਲ੍ਹੇ ਦੇ ਵਿੱਚ ਵਾਪਸ ਜਾਣਾ ਸੀ, ਉਹਦੇ ਉੱਪਰਲਾ ਜਿਹੜਾ ਛੱਜਾ ਸੀ ਉਹਨੂੰ ਅੰਦਰੋਂ ਪਟਾ ਕੇ ਤੋੜ ਕੇ ਤੇ ਵਿੱਚ ਬਰੂਦ ਭਰਿਆ ਹੋਇਆ ਸੀ ਕਿ ਜਦੋਂ ਕੰਵਰ ਨੌ ਨਿਹਾਲ ਸਿੰਘ ਮਹਾਰਾਜਾ ਇੱਧਰੋਂ ਦੀ ਵਾਪਸ ਜਾਵੇਗਾ, ਵਿਜੇ ਸਿੰਘ ਦੀ ਡਿਊਟੀ ਲਾਈ ਸੀ ਉਹਦੇ ਬੰਦਿਆਂ ਦੀ ਕਿ ਤੁਸੀਂ ਉਸ ਬਰੂਦ ਨੂੰ ਅੱਗ ਲਾ ਦਿਓ, ਉਹ ਬਰੂਦ ਜਦੋਂ ਫਟੇਗਾ ਧਮਾਕਾ ਹੋਵੇਗਾ ਤੇ ਛੱਜਾ ਜਿਹੜਾ ਹੈ ਉਸ ਦਰਵਾਜ਼ੇ ਦਾ ਥੱਲੇ ਆਣ ਕੇ ਡਿੱਗੇਗਾ ਤੇ ਕੰਵਰ ਨੌ ਨਿਹਾਲ ਸਿੰਘ ਥੱਲੇ ਆਣ ਕੇ ਮਾਰਿਆ ਜਾਵੇਗਾ। ਹੁਣ ਜਦੋਂ ਧਿਆਨ ਸਿੰਘ ਡੋਗਰਾ ਖੁਸਰ ਫੁਸਰ ਕਰਦਾ ਪਿਆ ਸੀ ਤੇ ਇਸ ਗੱਲ ਦਾ ਪਤਾ ਕੰਵਰ ਨੌ ਨਿਹਾਲ ਸਿੰਘ ਨੂੰ ਲੱਗ ਗਿਆ ਵੀ ਦੂਰੋਂ ਦੇਖ ਕੇ ਉਹਨੂੰ ਪਤਾ ਲੱਗ ਗਿਆ ਵੀ ਮੇਰੇ ਖਿਲਾਫ ਕੋਈ ਸਾਜ਼ਿਸ਼ ਰਚੀ ਜਾ। ਉਹ ਇੰਨਾ ਸਿਆਣਾ ਸੀ ਕਿ ਉਹਨੂੰ ਇਸ ਗੱਲ ਦਾ ਪਤਾ ਤੇ ਲੱਗ ਗਿਆ ਵੀ ਮੇਰੇ ਖਿਲਾਫ ਸਾਜ਼ਿਸ਼ ਚੱਲ ਰਹੀ ਹੈ ਕੋਈ ਨਾ ਕੋਈ, ਪਰ ਸਾਜ਼ਿਸ਼ ਕੀ ਹੈ ਇਹਦੇ ਬਾਰੇ ਉਹਨੂੰ ਇੰਨਾ ਪਤਾ ਨਾ ਲੱਗ ਸਕਿਆ। ਉਹ ਸਾਜ਼ਿਸ਼ ਨੂੰ ਸਮਝਦਿਆਂ ਹੋਇਆਂ ਹੁਣ ਗੁਲਾਬ ਸਿੰਘ ਦਾ ਪੁੱਤਰ ਸੀ ਉਦੇ ਸਿੰਘ, ਤੇ ਉਹਨੂੰ ਆਪਣੇ ਨਾਲ ਲੈ ਕੇ ਤੁਰਿਆ, ਉਹਨੂੰ ਆਪਣੇ ਨਾਲ ਲੈ ਕੇ ਤੁਰਿਆ ਵੀ ਚੱਲ ਆਪਾਂ ਇਕੱਠੇ ਚੱਲਦੇ ਹਾਂ, ਦੀ ਬਾਂਹ ਪਕੜ ਲਈ ਘੁੱਟ ਕੇ ਕੰਵਰ ਨੌ ਨਿਹਾਲ ਸਿੰਘ। ਕੰਵਰ ਨੌ ਨਿਹਾਲ ਸਿੰਘ ਨੇ ਊਧਮ ਸਿੰਘ ਦੀ ਬਾਂਹ ਜਿਹੜੀ ਸੀ ਘੁੱਟ ਕੇ ਪਕੜ ਲਈ ਤੇ ਇੱਧਰ ਵਾਲੇ ਪਾਸੇ ਨੂੰ ਹੁਣ ਤੁਰਿਆ ਆ ਰਿਹਾ ਜਿੱਧਰੋਂ ਦੀ ਉਹਨੇ ਦਰਵਾਜ਼ੇ ਤੋਂ ਲੰਘ ਕੇ ਅੱਗੇ ਜਾਣਾ ਸੀ। ਇਹ ਤਾਂ ਧਿਆਨ ਸਿੰਘ ਡੋਗਰੇ ਨੇ ਤਿਆਰੀ ਕੀਤੀ ਹੋਈ ਸੀ, ਹੀਰਾ ਸਿੰਘ ਨੂੰ ਸਮਝਾਇਆ ਹੋਇਆ ਸੀ। ਹੀਰਾ ਸਿੰਘ ਨੇ ਇਸ਼ਾਰਾ ਕਰਨਾ ਸੀ ਵਿਜੇ ਸਿੰਘ ਨੂੰ, ਵਿਜੇ ਸਿੰਘ ਨੇ ਆਪਣੇ ਆਦਮੀਆਂ ਨੂੰ ਕਹਿਣਾ ਸੀ, ਉਹਨਾਂ ਨੇ ਬਰੂਦ ਨੂੰ ਅੱਗ ਲਾਉਣੀ ਸੀ ਤੇ ਉਹ ਛੱਜਾ ਡਿੱਗ ਜਾਣਾ ਸੀ, ਧਮਾਕਾ ਹੋਣਾ ਸੀ।
ਹੁਣ ਹੀਰਾ ਸਿੰਘ ਨੇ ਇਸ਼ਾਰਾ ਕਰਕੇ ਕਿਹਾ ਧਿਆਨ ਸਿੰਘ ਨੂੰ ਵੀ ਗੁਲਾਬ ਸਿੰਘ ਦਾ ਪੁੱਤਰ ਜਿਹੜਾ ਉਹ ਤੇ ਨੌ ਨਿਹਾਲ ਸਿੰਘ ਦੇ ਨਾਲ ਆ ਰਿਹਾ, ਉਹਨੇ ਨੌ ਨਿਹਾਲ ਸਿੰਘ ਨੂੰ ਪਕੜਿਆ ਹੋਇਆ, ਵੀ ਆਪਾਂ ਇਹ ਜਿਹੜੀ ਪਲੈਨਿੰਗ ਬਣਾਈ ਏ ਇਹਨੂੰ ਆਪਾਂ ਕੈਂਸਲ ਕਰ ਦਈਏ, ਵੀ ਹੁਣ ਇਸ ਸਮੇਂ ਵਾਸਤੇ ਆਪਾਂ ਪਲੈਨਿੰਗ ਜਿਹੜੀ ਹੈ ਇਹਨੂੰ ਇੱਦਾਂ ਰਹਿਣ ਦਈਏ, ਨਾ ਕਰੀਏ ਇੱਦਾਂ। ਪਰ ਦੂਸਰੇ ਪਾਸਿਓਂ ਧਿਆਨ ਸਿੰਘ ਨੇ ਇਸ਼ਾਰੇ ਦੇ ਨਾਲ ਕਿਹਾ ਕਿ ਕੋਈ ਗੱਲ ਨਹੀਂ, ਇੱਕ ਊਧਮ ਸਿੰਘ ਦੇ ਮਰਨ ਦੇ ਨਾਲ ਜੇ ਨੌ ਨਿਹਾਲ ਸਿੰਘ ਦਾ ਖਾਤਮਾ ਹੁੰਦਾ ਤੇ ਇਹ ਕੋਈ ਆਪਾਂ ਨੂੰ ਬਹੁਤਾ ਮਹਿੰਗਾ ਨਹੀਂ ਪੈਣਾ, ਕਿਉਂਕਿ ਕੰਵਰ ਨੌ ਨਿਹਾਲ ਸਿੰਘ ਕਿਲ੍ਹੇ ਦੇ ਅੰਦਰ ਜਿਉਂਦਾ ਵਾਪਸ ਨਹੀਂ ਜਾਣਾ ਚਾਹੀਦਾ। ਇੱਕ ਸੋਚ ਸੀ ਧਿਆਨ ਸਿੰਘ ਦੀ। ਇੱਧਰ ਦੇਖੋ, ਪਿਤਾ ਦੀ ਚਿਤਾ ਅਜੇ ਬਲ ਰਹੀ ਸੀ ਤੇ ਪੁੱਤਰ ਨੂੰ ਖਤਮ ਕਰਨ ਦੀ ਧਿਆਨ ਸਿੰਘ ਡੋਗਰੇ ਨੇ ਕਿਵੇਂ ਦੀ ਪਲੈਨਿੰਗ ਬਣਾਈ ਹੋਈ ਸੀ। ਕਿੰਨਾ ਉਹ ਬੇਦਰਦ ਸੀ, ਕਿੰਨਾ ਨਮਕ ਹਰਾਮ ਬੰਦਾ ਇਨਸਾਨ ਸੀ ਉਹ। ਹੁਣ ਜਦੋਂ ਚੱਲਦੇ ਚੱਲਦੇ ਕੰਵਰ ਨੌ ਨਿਹਾਲ ਸਿੰਘ ਤੇ ਊਧਮ ਸਿੰਘ, ਗੁਲਾਬ ਸਿੰਘ ਦਾ ਜਿਹੜਾ ਡੋਗਰੇ ਦਾ ਪੁੱਤਰ ਸੀ, ਉਧਰ ਦੀ ਆਏ। ਇੱਧਰੋਂ ਹੀਰਾ ਸਿੰਘ ਨੇ ਇਸ਼ਾਰਾ ਕਰਤਾ, ਹੀਰਾ ਸਿੰਘ ਨੇ ਇਸ਼ਾਰਾ ਕੀਤਾ ਤੇ ਵਿਜੇ ਸਿੰਘ ਦੇ ਜਿਹੜੇ ਅਗਲੇ ਪਾਸੇ ਆਦਮੀ, ਬੀਜਾ ਸਿੰਘ ਨੇ ਕਹਿ ਦਿੱਤਾ ਵੀ ਅੱਗ ਲਾ ਦਿਓ। ਉਹਨਾਂ ਬਰੂਦ ਨੂੰ ਜਦੋਂ ਅੱਗ ਲਾਈ ਤੇ ਇੱਕ ਬੜਾ ਵੱਡਾ ਧਮਾਕਾ ਹੋਇਆ। ਧਮਾਕਾ ਹੋਣ ਦੇ ਨਾਲ ਉਹ ਜਿਹੜਾ ਛੱਜਾ ਸੀ ਉਹ ਡਿੱਗ ਉੱਪਰੋਂ ਧਮਾਕੇ ਦੇ ਨਾਲ ਹਿੱਲ ਕੇ ਥੱਲੇ ਡਿੱਗਿਆ। ਹੁਣ ਗੁਲਾਬ ਸਿੰਘ ਦਾ ਪੁੱਤਰ ਤੇ ਉਸੇ ਵੇਲੇ ਹੀ ਉਹ ਛੱਜੇ ਥੱਲੇ ਆਣ ਕੇ ਮਾਰਿਆ ਗਿਆ। ਪਰ ਕੁਝ ਰੱਬ ਦੀ ਇੱਦਾਂ ਦੀ ਖੇਡ ਹੋਈ ਕਿ ਕੰਵਰ ਨੌ ਨਿਹਾਲ ਸਿੰਘ ਅਗਲੇ ਪਾਸੇ ਜਾ ਕੇ ਡਿੱਗਾ, ਉਹਦੇ ਕੰਨ ਦੇ ਸੱਜੇ ਕੰਨ ਦੇ ਪਿਛਲੇ ਪਾਸੇ ਥੋੜ੍ਹੀ ਜਿਹੀ ਚੋਟ ਆਈ ਤੇ ਥੋੜ੍ਹਾ ਜਿਹਾ ਖੂਨ ਸਿੰਮਿਆ। ਪਰ ਕਹਿੰਦੇ ਕੰਵਰ ਨੌ ਨਿਹਾਲ ਸਿੰਘ ਬੇਹੋਸ਼ ਹੋ ਕੇ ਡਿੱਗਿਆ ਤੇ ਉਹ ਪਾਣੀ ਮੰਗਣ ਲੱਗਾ ਵੀ ਮੈਨੂੰ ਪਾਣੀ ਪਿਲਾਓ, ਬੇਹੋਸ਼ੀ ਦੀ ਹਾਲਤ ਦੇ ਵਿੱਚ। ਜਦੋਂ ਪਾਣੀ ਮੰਗਿਆ ਤੇ ਸਾਰਿਆਂ ਨੂੰ ਸੁਣਿਆ ਵੀ ਕੰਵਰ ਨੌ ਨਿਹਾਲ ਸਿੰਘ ਪਾਣੀ ਮੰਗਦਾ ਪਿਆ। ਪਰ ਡੋਗਰਿਆਂ ਨੇ ਕੀ ਕੀਤਾ, ਉਸੇ ਸਮੇਂ ਹੀ ਕੁਝ ਹਿੰਦੁਸਤਾਨੀ ਸਿਪਾਹੀ ਜਿਹੜੇ ਬੜੇ ਤਰੀਕੇ ਦੇ ਨਾਲ ਸਕੀਮ ਦੇ ਨਾਲ ਅੰਦਰ ਵਾੜੇ ਹੋਏ ਸੀ, ਜਿਨ੍ਹਾਂ ਨੇ ਕੋਈ ਵਰਦੀ ਨਹੀਂ ਸੀ ਪਹਿਨੀ ਹੋਈ, ਬਿਨਾਂ ਵਰਦੀ ਤੋਂ ਪੰਜ ਜਾਣੇ ਸੀ, ਉਹ ਪਾਲਕੀ ਲੈ ਕੇ ਆਏ। ਉਹਨਾਂ ਪਾਲਕੀ ਦਾ ਪ੍ਰਬੰਧ ਵੀ ਉੱਥੇ ਨਾਲ ਹੀ ਕੀਤਾ। ਪਾਲਕੀ ਲੈ ਕੇ ਪਾਲਕੀ ਦੇ ਵਿੱਚ ਪਾ ਕੇ ਧਿਆਨ ਸਿੰਘ ਡੋਗਰਾ ਬੜੀ ਜਲਦੀ ਦੇ ਨਾਲ ਕਿਲ੍ਹੇ ਦੇ ਅੰਦਰ ਚਲਾ ਜਾਂਦਾ। ਕਿਲ੍ਹੇ ਦਾ ਦਰਵਾਜ਼ਾ ਜਿਹੜਾ ਏ ਉਹ ਕਿਲ੍ਹੇ ਦਾ ਦਰਵਾਜ਼ਾ ਬੰਦ ਕਰ ਦਿੱਤਾ ਜਾਂਦਾ। ਇੱਧਰ ਮਹਾਰਾਣੀ ਚੰਦ ਕੌਰ ਨੂੰ, ਜਿਹੜੇ ਆਪਣੇ ਪਤੀ ਦੀ ਚਿਤਾ ਦੇ ਕੋਲ ਬੈਠੀ ਹੋਈ ਸੀ, ਉਹਨੂੰ ਖਬਰ ਦਿੱਤੀ ਗਈ ਵੀ ਤੇਰੇ ਪੁੱਤਰ ਨਾਲ ਆਹ ਭਾਣਾ ਵਾਪਰ ਗਿਆ। ਉਹ ਰੋਂਦੀ ਕੁਰਲਾਉਂਦੀ ਹੋਈ, ਇੱਕ ਪਾਸੇ ਹੁਣ ਪਤੀ ਦੀ ਚਿਤਾ ਬਲਦੀ ਪਈ, ਦੂਸਰੇ ਪਾਸੇ ਪੁੱਤਰ ਦੇ ਉੱਤੇ ਛ ਜਿਹੜਾ ਸਦਮਾ ਸੀ ਉਹਦੇ ਵਾਸਤੇ, ਪਰ ਫਿਰ ਵੀ ਉਹ ਕਿਵੇਂ ਨਾ ਕਿਵੇਂ ਆਪਣੇ ਆਪ ਨੂੰ ਸੰਭਾਲਦੀ ਹੋਈ ਭੱਜੀ। ਇੱਧਰ ਅਜੀਤ ਸਿੰਘ ਸੰਧਾਵਾਲੀਆ ਜਿਹੜਾ ਸਰਦਾਰ ਸੀ ਉਹ ਪਿੱਛੇ ਜਾਣਾ ਚਾਹੁੰਦਾ ਸੀ, ਪਰ ਇੱਧਰਲੇ ਪਾਸੇ ਧਿਆਨ ਸਿੰਘ ਡੋਗਰੇ ਨੇ ਉਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਤੇ ਆਪ ਜਿਹੜਾ ਸੀ ਦਰਵਾਜ਼ਾ ਲਾ ਲਿਆ, ਅੰਦਰਲੇ ਪਾਸੇ ਕੁੰਡ ਦਰਵਾਜ਼ਾ ਲਾ ਲਿਆ। ਦਰਵਾਜ਼ੇ ਤੁਹਾਨੂੰ ਪਤਾ।
ਤੇ ਉਹ ਇਸ ਤਰੀਕੇ ਦੇ ਨਾਲ ਜਿਵੇਂ ਕਿਸੇ ਆਪਾਂ ਅੱਜ ਦੇਖਦੇ ਨੇ ਕਿਸੇ ਮੰਤਰੀ ਸੰਤਰੀ ਤੇ ਹਮਲਾ ਹੁੰਦਾ, ਸਿਪਾਹੀ ਆਸੇ-ਪਾਸੇ ਹੋ ਜਾਂਦੇ ਨੇ ਤੇ ਆਸੇ-ਪਾਸੇ ਉਹਨੂੰ ਕਵਰ ਕਰ ਲੈਂਦੇ। ਕੁਝ ਇਸ ਤਰ੍ਹਾਂ ਸੀ ਵੀ ਉਹਨੂੰ ਕਵਰ ਕਰਕੇ ਅੰਦਰਲੇ ਪਾਸੇ ਲੈ ਗਏ ਤੇ ਕਿਸੇ ਨੂੰ ਵੀ ਲਾਗੇ ਨਹੀਂ ਆਉਣ ਦਿੱਤਾ। ਇੱਧਰ ਮਹਾਰਾਣੀ ਚੰਦ ਕੌਰ ਆਣ ਕੇ ਦਰਵਾਜ਼ੇ ਵੱਲ ਨੂੰ ਭੱਜੀ ਤੇ ਦਰਵਾਜ਼ਾ ਅੰਦਰੋਂ ਬੰਦ, ਉਦੋਂ ਹੱਥੜਾ ਮਾਰਦੀ, ਦਰਵਾਜ਼ੇ ਨੂੰ ਹੱਥ ਮਾਰਦੀ। ਨਾਲ ਹੀ ਕੰਵਰ ਨੌ ਨਿਹਾਲ ਸਿੰਘ ਦੀ ਜਿਹੜੀ ਧਰਮ ਸੁਪਤਨੀ ਸੀ, ਉਹ ਜਿਹੜਾ ਸੀ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਸੁਪੁੱਤਰੀ, ਉਹਨੂੰ ਬੀਬੀ ਨਾਨਕੀ ਉਹਦਾ ਨਾਮ ਸੀ। ਉਹਨੂੰ ਪਤਾ ਲੱਗਾ ਵੀ ਤੇਰੇ ਪਤੀ ਦੇ ਨਾਲ ਆਹ ਭਾਣਾ ਵਾਪਰ ਗਿਆ। ਉਹ ਵੀ ਦੌੜਦੀ ਹੋਈ ਉੱਥੇ ਆਈ। ਇਹ ਨੌ ਸੱਸ ਦੋਵੇਂ ਹੀ ਦਰਵਾਜ਼ਾ ਭੰਨਦੀਆਂ ਨੇ ਕਿ ਦਰਵਾਜ਼ਾ ਖੋਲੋ, ਦਰਵਾਜ਼ਾ ਖੋਲੋ, ਵੀ ਕੰਵਰ ਨੂੰ ਇੱਕ ਵਾਰ ਸਾਨੂੰ ਮਿਲਾਓ, ਕੰਵਰ ਨੂੰ ਕੀ ਹੋਇਆ, ਕੰਵਰ ਨੂੰ ਕੀ ਹੋਇਆ। ਇਹ ਰੋਂਦੀਆਂ ਕੁਰਲਾਉਂਦੀਆਂ ਨੇ ਪਰ ਦਰਵਾਜ਼ਾ ਖੋਲ੍ਹਿਆ ਨਹੀਂ ਜਾਂਦਾ। ਇਹਨਾਂ ਡੋਗਰਿਆਂ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ। ਡੋਗਰਿਆਂ ਦੇ ਸਿਪਾਹੀ ਹੀ ਬਾਹਰਲੇ ਪਾਸੇ ਪਹਿਰੇ ਦੇ ਉੱਤੇ ਸੀ, ਕੋਈ ਕੁਛ ਨਹੀਂ ਕਰ ਪਾ ਰਿਹਾ ਸੀ, ਕੋਈ ਕੁਛ ਨਹੀਂ ਕਰ ਸਕ ਰਿਹਾ ਸੀ। ਇੱਧਰਲੇ ਪਾਸੇ ਹੁਣ ਕੀ ਹੋਇਆ, ਅੰਦਰਲੇ ਪਾਸੇ ਇਹ ਦੋ ਹੱਥੜਾ ਮਾਰ ਮਾਰ ਕੇ, ਹੱਥ ਮਾਰ ਮਾਰ ਕੇ ਥੱਕ ਗਈਆਂ, ਪਰ ਉਹ ਦਰਵਾਜ਼ਾ ਨਹੀਂ ਖੁੱਲਿਆ। ਅੰਦਰਲੇ ਪਾਸੇ ਕੀ ਹੋਇਆ, ਪਾਲਕੀ ਦੇ ਵਿੱਚ ਮਹਾਰਾਜ ਨੂੰ ਚੁੱਕਿਆ ਗਿਆ, ਨਾਲ ਹੀ ਇੱਕ ਕਿਲੇ ਦੇ ਅੰਦਰਲੇ ਪਾਸੇ ਕਮਰਾ ਸੀ, ਉਸ ਕਮਰੇ ਦੇ ਵਿੱਚ ਲਿਜਾਇਆ ਗਿਆ। ਕਮਰੇ ਦੇ ਵਿੱਚ ਲਿਜਾ ਕੇ ਮਹਾਰਾਜਾ ਕੰਵਰ ਨੌ ਨਿਹਾਲ ਸਿੰਘ ਬਹੁਤਾ ਜ਼ਖਮੀ ਨਹੀਂ ਸੀ, ਬਸ ਥੋੜਾ ਜਿਹਾ ਖੂਨ ਜਿਹੜੇ ਦੱਸਣ ਵਾਲੇ ਨੇ ਬਾਅਦ ਵਿੱਚ ਦੱਸਿਆ, ਜਿਨ੍ਹਾਂ ਉਹਨਾਂ ਦੇ ਵਿੱਚੋਂ ਹੁਣ ਜਿਹੜੇ ਪੰਜ ਜਾਣੇ ਸੀ ਜਿਨ੍ਹਾਂ ਨੇ ਪਾਲਕੀ ਨੂੰ ਚੁੱਕ ਕੇ ਸਿਪਾਹੀ ਜਿਹੜੇ ਅੰਦਰ ਲੈ ਗਏ ਸੀ, ਉਹ ਪੰਜ ਜਾਣੇ ਸੀ, ਪਰ ਪੰਜਾਂ ਦੇ ਵਿੱਚੋਂ ਦੋ ਨੂੰ ਤੇ ਉਹਨਾਂ ਨੂੰ ਵੀ ਕਤਲ ਕਰਤਾ। ਦੋ ਜਿਹੜੇ ਸੀ ਭੱਜਣ ਵਿੱਚ ਕਾਮਯਾਬ ਹੋ ਕੇ ਪੰਜਾਬ ਛੱਡ ਕੇ ਹਿੰਦੁਸਤਾਨ ਵਾਲੇ ਅੰਗਰੇਜ਼ੀ ਰਾਜ ਵਿੱਚ ਚਲੇ ਗਏ। ਇੱਕ ਜਿਹੜਾ ਸੀ ਕਾਫੀ ਸਮਾਂ ਲਾਪਤਾ ਰਿਹਾ। ਹੁਣ ਲਾਪਤਾ ਜਿਹੜਾ ਰਿਹਾ ਸੀ, ਉਸ ਬੰਦੇ ਨੇ ਦੱਸਿਆ ਕਿ ਕੰਵਰ ਨੌ ਨਿਹਾਲ ਸਿੰਘ ਨੂੰ ਜਦੋਂ ਚੁੱਕ ਕੇ ਪਾਲਕੀ ਦੇ ਵਿੱਚ ਪਾਇਆ ਗਿਆ, ਸਿਰਫ ਇੰਨਾ ਕੁ ਖੂਨ ਉਹਦੇ ਕੰਨ ਦੇ ਪਿਛਲੇ ਪਾਸਿਓਂ ਵਗਿਆ ਸੀ ਜਿਹਦੇ ਨਾਲ ਰੁਪਈਆ ਭਰ ਜਗ੍ਹਾ ਜਿਹੜੀ ਸੀ ਉਹ ਗਿੱਲੀ ਹੋਈ, ਉਹਨਾਂ ਕੁ ਸਿਰਫ, ਤੇ ਉਹਨੂੰ ਅੰਦਰ ਲਿਜਾਇਆ ਗਿਆ। ਪਰ ਜਦੋਂ ਅੰਦਰ ਲਿਜਾਇਆ ਗਿਆ ਤੇ ਅੰਦਰਲੇ ਪਾਸਿਓਂ ਕਮਰੇ ਦੇ ਵਿੱਚ ਲਿਜਾ ਕੇ ਅੰਦਰੋਂ ਦਰਵਾਜ਼ਾ ਹੁਣ ਧਿਆਨ ਸਿੰਘ ਡੋਗਰੇ ਨੇ ਬੰਦ ਕਰ ਲਿਆ ਤੇ ਅੰਦਰਲੇ ਪਾਸੇ ਦੋ ਉਹਦੇ ਨੌਕਰ ਸੀ। ਹੁਣ ਅੰਦਰਲੇ ਪਾਸੇ ਲਿਜਾ ਕੇ ਉਹਦੇ ਸਿਰ ਦੇ ਵਿੱਚ ਪੱਥਰ ਮਾਰ ਮਾਰ ਕੇ ਉਹਦਾ ਸਿਰ ਜਿਹੜਾ ਸੀ ਕੰਵਰ ਨੌ ਨਿਹਾਲ ਸਿੰਘ ਦਾ ਫੇਹ ਦਿੱਤਾ ਗਿਆ। ਕੰਵਰ ਨੌ ਨਿਹਾਲ ਸਿੰਘ ਦਾ ਸਿਰ ਫਿਸ ਗਿਆ ਤੇ ਉਹ ਜਿਹੜਾ ਬਸਤਰ ਸੀ ਖੂਨ ਦੇ ਨਾਲ ਲੱਥ-ਪੱਥ ਹੋ ਗਿਆ, ਅੰਦਰ ਖੂਨ ਦੇ ਪਨਾਲੇ ਵਗ ਗਏ। ਇਸ ਤਰੀਕੇ ਦੇ ਨਾਲ ਖਤਮ ਕਰਨ ਤੋਂ ਬਾਅਦ ਹੁਣ ਧਿਆਨ ਸਿੰਘ ਡੋਗਰੇ ਨੇ ਡਾਕਟਰ ਨੂੰ ਆਵਾਜ਼ ਮਾਰੀ ਤੇ ਡਾਕਟਰ ਨੂੰ ਬੁਲਾਇਆ ਜਿਹੜਾ ਉਸ ਸਮੇਂ ਦਾ ਡਾਕਟਰ ਸੀ। ਉਹ ਜਦੋਂ ਚੱਲ ਕੇ ਆਇਆ ਤੇ ਹੁਣ ਕੰਵਰ ਨੌ ਨਿਹਾਲ ਸਿੰਘ ਖਤਮ ਹੋ ਚੁੱਕਿਆ ਸੀ। ਉਹ ਕਹਿਣ ਲੱਗਿਆ ਤੇ ਖਤਮ ਹੋ ਗਿਆ। ਤੇ ਮਹਾਰਾਜਾ ਉੱਥੇ ਮਾਫ ਕਰਨਾ ਧਿਆਨ ਸਿੰਘ ਡੋਗਰਾ ਕਹਿਣ ਲੱਗਾ ਵੀ ਇਸ ਗੱਲ ਦਾ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਉਹਨੂੰ ਵੀ ਡਰਾ ਦਿੱਤਾ। ਇਧਰਲੇ ਪਾਸੇ ਬਾਅਦ ਵਿੱਚ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਮਹਾਰਾਣੀ ਚੰਦ ਕੌਰ ਤੇ ਨਾਲ ਹੀ ਕੰਵਰ ਦੀ ਜਿਹੜੀ ਸੀ ਧਰਮ ਸੁਪਤਨੀ ਬੀਬੀ ਨਾਨਕੀ ਕੌਰ, ਉਹ ਬਾਹਰੋਂ ਜਦੋਂ ਅੰਦਰ ਗਈਆਂ ਤੇ ਕਹਿਣ ਲੱਗੇ, ਹੁਣ ਤੇ ਭਾਣਾ ਵਾਪਰ ਗਿਆ ਵੀ ਮੈਂ ਬੜੀ ਕੋਸ਼ਿਸ਼ ਕੀਤੀ ਇਹਨੂੰ ਬਚਾਉਣ ਦੀ ਡਾਕਟਰੀ ਇਲਾਜ ਦੇ ਰਾਹੀਂ, ਪਰ ਇਹਦਾ ਕੁਝ ਵੀ ਨਹੀਂ ਹੋ ਸਕਿਆ, ਕਿਉਂਕਿ ਉਸ ਸਮੇਂ ਦੱਸਣ ਵਾਲਾ ਕੋਈ ਨਹੀਂ ਸੀ। ਉਹ ਦੱਸਣ ਵਾਲੇ ਨੇ ਬਾਅਦ ਵਿੱਚ ਦੱਸਿਆ ਕਿ ਆਹ ਇੱਦਾਂ ਭਾਣਾ ਜਿਹੜਾ ਵਾਪਰਿਆ, ਕਾਫੀ ਸਮੇਂ ਤੋਂ ਬਾਅਦ ਜਦੋਂ ਇਹਨਾਂ ਦਾ ਡੋਗਰਿਆਂ ਦਬਦਬਾ ਖਤਮ ਹੋ ਗਿਆ, ਉਹਨੇ ਇਹ ਸਾਰੀ ਕਹਾਣੀ ਜਿਹੜੀ ਸੀ ਉਹ ਬਾਅਦ ਵਿੱਚ ਬਿਆਨ ਕੀਤੀ। ਇਹ ਬਾਅਦ ਵਿੱਚ ਇਹ ਸਾਜ਼ਿਸ਼ ਦਾ ਬਾਅਦ ਵਿੱਚ ਪਤਾ ਲੱਗਦਾ। ਦੇਖੋ ਕਿਵੇਂ ਦੀਆਂ ਸਾਜ਼ਿਸ਼ਾਂ ਚੱਲੀਆਂ। ਤੇ ਉੱਥੇ ਨਾਲ ਇੱਕ ਗੱਲ ਮਹਾਰਾਣੀ ਚੰਦ ਕੌਰ ਨੂੰ ਧਿਆਨ ਸਿੰਘ ਡੋਗਰੇ ਨੇ ਕਹੀ ਵੀ ਇਹ ਤੇ ਹੁਣ ਖਤਮ ਹੋ ਗਿਆ, ਤੇ ਜੇ ਤੇ ਤੂੰ ਹੁਣ ਰੌਲਾ ਪਾਵੇਂਗੀ ਤੇ ਤੈਨੂੰ ਰਾਜ ਭਾਗ ਵੀ ਤੇਰਾ ਜਾਂਦਾ ਲੱਗਣਾ। ਮੈਂ ਇੱਕ ਕੰਮ ਕਰ ਵੀ ਤੂੰ ਇਸ ਦੇ ਕਿਸੇ ਪਾਸੇ ਖਬਰ ਨਾ ਅਜੇ ਕਰੀਂ, ਆਪਾਂ ਇਹਦੀ ਮੌਤ ਨੂੰ ਜਿਹੜਾ ਗੁਪਤ ਰੱਖਦੇ ਹਾਂ, ਕੰਵਰ ਨੌ ਨਿਹਾਲ ਸਿੰਘ ਦੀ ਗੁਪਤ ਰੱਖਦੇ ਓਨੇ ਚਿਰ ਤੱਕ ਮੈਂ ਜਿਹੜੀਆਂ ਫੌਜਾਂ, ਸਰਦਾਰ ਫੌਜਾਂ, ਖਾਲਸਾ ਫੌਜਾਂ, ਉਹਦੇ ਵਿੱਚ ਮੈਂ ਤੇਰੇ ਪ੍ਰਤੀ ਵਿਸ਼ਵਾਸ ਜਿਹੜਾ ਬਣਾ ਲਵਾਂ ਤਾਂ ਕਿ ਰਾਜ ਭਾਗ ਮੈਂ ਤੈਨੂੰ ਦਵਾ ਸਕਾਂ। ਹੁਣ ਦੇਖੋ ਇਹ ਰਾਜ ਭਾਗ ਤੇ ਬਿਠਾਉਣਾ ਢਾਉਣਾ ਇਹ ਸਾਰਾ ਕੁਝ ਡੋਗਰਿਆਂ ਦੇ ਹੱਥ ਦੇ ਵਿੱਚ ਸੀ। ਇਹਨਾਂ ਨੇ ਕਿੰਨਾ ਕੁਝ ਆਪਣੇ ਵੱਸ ਵਿੱਚ ਕੀਤਾ ਹੋਇਆ ਸੀ ਡੋਗਰਿਆਂ ਨੇ ਵੀ ਮੈਂ ਤੁਹਾਨੂੰ ਜਿਹੜਾ ਸੀ ਉਹ ਰਾਜ ਭਾਗ ਦਵਾ ਸਕਦਾ, ਉਹ ਤਾਂ ਦਵਾ ਸਕਦਾ ਜੇ ਤੂੰ ਮੌਤ ਦੀ ਖਬਰ ਬਾਹਰ ਨਹੀਂ ਕੱਢਦੀ। ਹੁਣ ਚੰਦ ਕੌਰ ਜਿਹੜੀ ਸੀ ਇਸ ਤਰ੍ਹਾਂ ਚੁੱਪ ਕਰ ਗਈ। ਨਾਲ ਦੀ ਨਾਲ ਇਹਨਾਂ ਨੇ ਮਹਾਰਾਜਾ ਸ਼ੇਰ ਸਿੰਘ, ਹੁਣ ਉਹਨਾਂ ਨੇ ਸੋਚਿਆ ਧਿਆਨ ਸਿੰਘ ਡੋਗਰੇ ਨੇ ਕਿ ਜੇ ਹੁਣ ਕੰਵਰ ਨੌ ਨਿਹਾਲ ਸਿੰਘ ਖਤਮ ਹੋ ਗਿਆ, ਜੇ ਮੈਂ ਆਪਣੇ ਪੁੱਤਰ ਹੀਰਾ ਸਿੰਘ ਨੂੰ ਰਾਜਗੱਦੀ ਤੇ ਬਿਠਾ ਵੀ ਦਿੰਦਾ ਤੇ ਇਹਨਾਂ ਨੇ ਅਜੇ ਮੇਰੇ ਪੈਰ ਨਹੀਂ ਲੱਗਣ ਦੇਣੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਛੇ ਪੁੱਤਰ ਅਜੇ ਮੌਜੂਦ ਨੇ ਤੇ ਉਹਨਾਂ ਨੂੰ ਇਸੇ ਤਰ੍ਹਾਂ ਜਿਵੇਂ ਖੜਕ ਸਿੰਘ ਨੂੰ ਖਤਮ ਕੀਤਾ, ਕੰਵਰ ਨੌ ਨਿਹਾਲ ਸਿੰਘ ਨੂੰ ਖਤਮ ਕੀਤਾ, ਉਸੇ ਤਰ੍ਹਾਂ ਹੁਣ ਸ਼ੇਰ ਸਿੰਘ ਉਹਨਾਂ ਨੂੰ ਵੀ ਖਤਮ ਕਰਨਾ ਪੈਣਾ। ਹੁਣ ਸ਼ੇਰ ਸਿੰਘ ਤੇ ਨਿਗਾਹ ਸੀ ਵੀ ਉਹਨੂੰ ਕਿਵੇਂ ਖਤਮ ਕਰੀਏ। ਉਹਨੂੰ ਨਾਲ ਦੀ ਨਾਲ ਸੁਨੇਹਾ ਭੇਜ ਦਿੱਤਾ ਜਿੱਥੇ ਉਹ ਬਟਾਲੇ ਵਾਲੇ ਪਾਸੇ ਗਿਆ ਹੋਇਆ ਸੀ ਵੀ ਇਹ ਤਾਂ ਹੁਣ ਤੈਨੂੰ ਰਾਜ ਭਾਗ ਮਿਲ ਸਕਦਾ, ਕਿਉਂਕਿ ਕੰਵਰ ਨੌ ਨਿਹਾਲ ਸਿੰਘ ਖਤਮ ਹੋ ਗਿਆ, ਉਹਨੂੰ ਬਚਾਉਣ ਦੀ ਬੜੀ ਕੋਸ਼ਿਸ਼ ਕੀਤੀ ਗਈ ਪਰ ਉਹ ਨਹੀਂ ਬਚ ਸਕਿਆ। ਹੁਣ ਸ਼ੇਰ ਸਿੰਘ ਵੀ ਉੱਧਰੋਂ ਤੁਰ ਪਿਆ। ਤਿੰਨ ਦਿਨਾਂ ਬਾਅਦ ਤਿੰਨ ਦਿਨਾਂ ਬਾਅਦ ਇਹ ਜਿਹੜੇ ਸੀ ਕੰਵਰ ਨੌ ਨਿਹਾਲ ਸਿੰਘ ਦਾ ਸੰਸਕਾਰ ਹੋ ਸਕਿਆ। ਇਹ ਹੁਣ ਤੁਸੀਂ ਸੋਚੋ ਕਿ ਤਿੰਨ ਦਿਨ ਇੱਦਾਂ ਹੀ ਉਹਦੀ ਲਾਸ਼ ਦੀ ਬੇਪਤੀ ਹੁੰਦੀ ਰਹੀ। ਕੰਵਰ ਨੌ ਨਿਹਾਲ ਸਿੰਘ ਦੇ ਨਾਲ ਇਹੋ ਜਿਹਾ ਕੁਝ ਹੋਇਆ। ਕੰਵਰ ਨੌ ਨਿਹਾਲ ਸਿੰਘ ਇਤਿਹਾਸਕਾਰ ਕਹਿੰਦੇ ਨੇ ਕਿ ਜੇ ਜਿਉਂਦਾ ਰਹਿੰਦਾ ਤੇ ਪੰਜਾਬ ਦਾ ਨਕਸ਼ਾ ਹੀ ਜਿਹੜਾ ਸੀ ਕੁਝ ਹੋਰ ਹੋਣਾ ਸੀ। ਉਹ ਨੀਤੀਵਾਨ ਸੀ, ਉਹ ਬਹਾਦਰ ਸੀ, ਉਹ ਸੂਰਮਾ ਸੀ। ਪੰਜਾਬ ਦੇ ਲੋਕਾਂ ਨੂੰ ਉਹਨਾਂ ਛੱਜਾ ਜਿਹੜਾ ਏ ਇਤਿਹਾਸਕਾਰ ਕਹਿਣ ਲੱਗੇ ਸੱਚ ਜਾਣਿਆ ਜੇ ਕੰਵਰ ਨੌ ਨਿਹਾਲ ਸਿੰਘ ਤੇ ਨਹੀਂ ਡਿੱਗਾ, ਸਗੋਂ ਸਿੱਖ ਰਾਜ ਦੀ ਕਿਸਮਤ ਦੇ ਉੱਤੇ ਡਿੱਗਾ, ਜਿਹਦੇ ਨਾਲ ਪੰਜਾਬ।